ਲਓ ਜੀ ਬਾਈ, ਕਹਿੰਦੇ ਗਰੋ ਪਰ ਗਰੋ, ਇੱਧਰ ਵੀ ਗਰੋ ਆਇਆ ਪਿਆ ਇੱਕ, ਟਾਇਰ ਪੈਂਚਰ ਹੋ ਗਿਆ ਤਾਂ ਮੂਹਰੇ ਵਾਲਾ। ਜੱਗੇ ਸ਼ਨੀ ਆ ਗਿਆ ਆਪਣੇ ਭਾਰਾ ਪੈ ਗਿਆ ਸ਼ਨੀ।
ਸਾਰੇ ਇਧਰ ਸੱਤਾ ਫੱਟੜਾ, ਉਹਨੇ ਬੀਬੀ ਫੱਟੜਾ,
ਜੱਗੇ ਦਾ ਟਰੈਕਟਰ ਫੱਟੜ ਹੈ,
ਇੱਧਰ ਟਰੈਕਟਰ ਫੱਟੜਾ। ਪਹਿਲਾਂ ਦੋ ਜਗ੍ਹਾ ਤਾਂ ਪਹਿਲਾਂ ਸਲਫ ਫੱਟੜ ਤੇ ਹੁਣ ਟਾਇਰ ਫੱਟੜਾ, ਆ ਸਕੂਟਰੀ ਫੱਟੜਾ, ਸਾਰਾ ਕੁਝ।
ਸਾਰਾ ਕੁਝ। ਚੱਲ ਕੋਈ ਨਹੀਂ, ਦਿਨੇ ਕਿਹੜੇ ਐ। ਰੋਡੀ ਖੋਇਆ ਪਾ ਮਿਲਿਆ ਬਾਈ ਤਿੰਨ ਮਹੀਨੇ ਬਾਅਦ। ਆ ਰੋਡੀ ਮੋਟਰ ਪਰੇ ਮਿਲਿਆ ਤਾਂ ਕਿੱਥੇ ਖੋ ਗਿਆ ਦਾ
ਲੈ ਮੈਂ ਤੇਰੇ ਕੋਲ ਆਇਆ ਹੁਣ, ਦੱਸ ਗਏ ਲਗਾ
ਬਾਈ? ਮੈਨੂੰ ਤਾਂ ਹੁਣ ਮਿਲਿਆ, ਹੁਣ ਤੂੰ ਗੱਲਾਂ ਜਿਹੜੇ ਮਰਜੀ ਕਹੀ ਜਾ, ਖੋਇਆ ਪਿਆ ਮਿਲਿਆ।
ਲੈ ਲੈ, ਆਪਾਂ ਮੋੜਦਾ ਪਤਾ ਆਇਆ ਹੁਣ।
ਇਕੱਠੇ ਹੀ ਆਇਆ ਉਹ, ਮੈਂ ਤੈਨੂੰ ਲੈਣ ਆਇਆ ਏ।
ਹਾਂ ਹੁਣ ਮੈਂ ਨਹੀਂ ਨਹੀਂ, ਆਪਾਂ ਇਕੱਠੇ ਹੀ ਆਏ।
ਉਹ ਮੈਂ ਬਾਈ ਮੋਟਰਸਾਈਕਲ ਪਰ ਆਇਆ ਤਾਂ ਇਹ ਮੈਨੂੰ ਮਿਲ ਗਿਆ, ਮੈਨੂੰ ਲੈਣ ਆਇਆ ਇਹ, ਝੂਠ ਬੋਲਦਾ ਏ।
ਨਹੀਂ ਨਹੀਂ ਨਹੀਂ, ਮੈਂ ਤੇਰੇ ਕੋਲ ਆਇਆ ਬਾਈ।
ਹਾਂ ਇਕੱਠੇ ਹੀ ਆਇਆ ਇਹ। ਬਾਈ ਬੰਦਾ ਬਿਜੀ ਰਹਿੰਦਾ, ਹੁਣ ਇਹਦਾ ਵਿਆਹ 'ਚ ਹੱਥ ਹੈ, ਉਹ ਤੇ ਬਾਅਦ ਮੈਂ ਮਿਲੂਗਾ ਇਹ, ਹੁਣ ਪੰਜ ਚਾਰ ਦਿਨ ਤੱਕ ਹਲੇ
ਬਸ ਫੇਰ ਮੈਂ ਫੇਰ ਮਿਲਾਂਗੇ ਆਪਾਂ ਫੇਰ।
ਫੇਰ ਮਿਲਾਂਗੇ। ਫੇਰ ਸਾਡਾ ਪਲਾਨ ਇੱਕ ਹੁੰਦਾ ਏ, ਅਸੀਂ ਸ਼ਾਮ ਨੂੰ ਇੱਕ ਕੰਮ ਕਰਕੇ ਆਉਂਦੇ ਹੁੰਦੇ, ਯਾਦ ਹੈ ਹੁਣ?
ਜ਼ਿਆਦਾ ਬੰਦੇ ਆਦਾ ਜ਼ਿਆਦਾ ਦੱਸਣਾ ਨੀ ਬਾਈ, ਅਸੀਂ ਗੁਪਤ ਕਰਦੇ ਕੰਮ।
ਗੁੱਤ ਕਰਦੇ, ਠੀਕ ਹੈ ਚੱਲ,
ਜੇ ਦੱਸਤਾ ਫਿਰ ਕੰਮ ਖਰਾਬ ਹੋ ਜਾਊਗਾ।
ਕੰਮ ਖਰਾਬ ਹੋ ਜਾਊਗਾ। ਜੱਗੇ ਦੀ ਹੋ ਗਈ ਬਾਈ ਸਕੂਟਰੀ ਬਿਮਾਰ, ਡਾਕਟਰ ਇੱਧਰ ਹੈ। ਬਾਈ ਕਿੰਨੇ ਦਿਨ ਜਿਉਂਦੀ ਹੋ ਜੂਗੀ?
ਪਹਿਲਾਂ ਟੈਸਟ ਹੋਣਗੇ ਬਾਈ ਦੇ,
ਅੱਛਾ ਟੈਸਟ ਹੋ ਗਏ ਆ ਸਰਕਾਰੀ।
ਅਸੀਂ ਪੀਜੀਆਈ ਥੋੜੀ ਲੈ ਕੇ ਆਏ ਤਾਂ।
ਜੱਗਾ ਦੇਖੋ ਸਕੀਮ ਲਾਉਂਦਾ ਰਿਹਾ, ਕਹਿੰਦਾ ਰੱਸੀ ਬੰਨ ਕੇ ਟਰੈਕਟਰ ਮਗਰ ਆ ਜੂਗੀ। ਵਾਹ ਬਾਈ ਔਖਾ ਏ, ਸਟੈਂਡ ਫਸ ਗਿਆ ਪਗੀ ਓਏ। ਜੱਗਾ ਕਿੰਨੇ ਸਾਲ ਬਾਅਦ ਕੱਢੀ ਇਹ?
ਇਹ ਸੱਤ ਮਹੀਨੇ ਬਾਅਦ ਖੜੀ ਹੋ ਗਈ।
ਸੱਤ ਮਹੀਨੇ ਬਾਅਦ ਕੱਢੀ ਏ ਬਾਈ। ਇਹਦੇ ਰਿੰਗ ਪਿਸਟਨ ਪਾ ਕੇ ਇਹਨੂੰ ਜਲਦੀ ਕਰਦੇ ਯਾਰ। ਕੰਮ ਤਾਂ ਨਹੀਂ ਹੈਗਾ ਅੱਜ, ਹੈਗਾ ਜੀ ਹੋਰ?
ਹੈਗਾ ਯਾਰ ਕੰਮ, ਦੇਖੀ ਮਾੜਾ ਜਿਹਾ
ਮਾੜਾ ਨਿਗਾਹ ਜੀ ਮਾਰ ਲਿਓ।
ਸਟਾਰਟ ਨਹੀਂ ਕਰਦੀ, ਬੈਟਰੀ ਡਾਊਨ ਆ।
ਲੈ ਬਾਈ ਡਾਕਟਰ ਚੈੱਕ ਕਰਨ ਲੱਗਿਆ। ਤੇਲ ਹੈਗਾ ਜੱਗੇ?
ਹਾਂ, ਨਾ ਨਾ,
ਭਾਈ ਡੁੱਬੀ ਡੱਬੀ ਤਾਂ ਨਹੀਂ ਹੋਈ?
ਨਦੀ ਟੁੱਟ ਗਈ ਦੀ ਬਾਈ, ਡੁੱਬ ਗਈ ਦੀ।
ਧੋ ਕੇ ਲਿਆਇਆ, ਧੋ ਕੇ ਲਿਆਇਆ,
ਜੱਗੇ ਕਿਸੇ ਪਾਸੇ ਤੇ ਹਟ ਕੇ ਤਾਂ ਨਹੀਂ ਆਈ?
ਨਦੀ ਚੋਂ ਮਿਲੀ ਆ।
ਨਦੀ ਜਿਹਦੇ ਮਿਲੀ ਹਟ ਕੇ ਆਈ ਵੀ ਆ।
ਖੜ ਜਾ ਇਹਨੂੰ
ਹਾਂ
ਇਹ ਤਾਂ ਚਾਹੀਦੀ ਆ।
ਜਾਂ ਟਾਈਮ ਨਾਲ
ਟਰੈਕਟਰ ਛੱਡ ਜਾਣਾ ਤੇਰੇ ਕੋਲ, ਟਰੈਕਟਰ ਤੇ ਖੁਦ ਕਰਾ ਲਈ ਜਾਣ ਤੱਕ।
ਟਰੈਕਟਰ ਨਹੀਂ ਖੁੱਲਣਾ।
ਟਰੈਕਟਰ ਲੈਣਾ ਯਾਰ,
ਟਰੈਕਟਰ ਲੈ ਜਾ।
ਇੱਕ ਮੋਟਰਸਾਈਕਲ ਆ, ਇਹ ਬੰਦੇ ਨੇ ਟਾਈਮ ਦੇਖੀ ਕਿੰਨਾ ਹੋਇਆ? ਟਾਈਮ ਦੇਖ ਪਹਿਲਾਂ।
ਉਰੇ ਵੀ ਟਾਈਮ ਮਿਲੂਗਾ ਜੀ ਹੁਣ।
ਹਾਂ, ਸਾਢੇ ਗਿਆਰਾਂ ਹੋ ਗਏ ਉਰੇ।
ਬਾਰਾਂ
ਬਾਈ ਕਹਿੰਦਾ ਟਾਈਮ ਦਿੱਤਾ ਵਾ ਟਰੈਕਟਰ ਨੂੰ, ਤੇਰਾ ਕੰਮ ਉਹੀ ਹੋ ਗਿਆ ਜੀ।
ਦੋ ਵਜੇ ਤੱਕ ਮੈਂ ਆਇਆ
ਯਾਰ ਕਾਰਪੇਟਰ ਦੇਖਦਾ ਖੋਲ ਕੇ ਮਾੜਾ ਜਿਹਾ।
ਯਾਰ, ਇਹਨੂੰ ਟਾਈਮ ਲੱਗਣਾ ਬਾਈ, ਇੰਨੀ ਛੇਤੀ ਨੂੰ ਨਹੀਂ। ਬੈਟਰੀ ਚਾਰਜ ਕਰਨੀ ਪੈਣੀ ਆ, ਕਾਰਬੋਰੇਟਰ ਸਾਫ਼ ਕਰਨਾ ਪੈਣਾ ਖੋਲ ਕੇ।
ਕਹਿੰਦੀ ਬਸ ਡਾਕਟਰ ਨੂੰ ਪਤਾ ਹੀ ਇਹ ਫੇਰ ਵੀ ਨੀ ਕੰਨ ਪਟਾ ਅਗਲਾ ਤੋਂ ਦੱਸਦਾ ਮੈਂ ਸ਼ਾਮ ਨੂੰ ਮੈਨੂੰ ਚਾਹੀਦੀ ਐ।
ਬਾਈ ਘੇਰ ਕੇ ਵਧਾਈਆਂ ਦੇਤੀਆਂ ਹਰਜੀਤ ਬਾਈ ਨੂੰ। ਬਾਈ ਤੂੰ ਵੀ ਵਧਾਈਆਂ ਦੇ ਦੇ, ਇਹ ਟਰੈਕਟਰ ਨਵਾਂ ਲੈਣ ਚੱਲਿਆ।
ਲੈ ਟਰੈਕਟਰ ਕਿੱਥੇ ਨਵਾਂ ਲੈ, ਇਹਦੇ ਕਿੱਥੇ ਪਾਰਟੀ ਅੱਜ ਅੱਜ ਨੇ ਹਵੇਲੀ ਕਿਆ ਕਹਿੰਦਾ ਰੋਟੀ ਛੱਡ ਦੇ, ਸ਼ਾਮ ਨੂੰ ਲੈ ਕੇ ਜਾਊਂਗਾ।
ਚੱਲ ਲੈ ਜਾ ਫਿਰ।
ਕਿੱਧਰ ਜਾਇਆ?
ਉਹ ਸਿੱਖੀ।
ਬੜਾ ਲੱਗਦਾ।
ਹੋਈ ਸਾਲਾ ਗੋਲੀ ਬਣ ਜਾ ਕਿੱਥੇ ਰੋਪੜ ਗਿਆ ਦਾ ਇੱਧਰ ਦਬਦਾ ਕਿਤੇ ਅੱਜ ਅੱਜ ਵਿਆਹ ਦੀ ਪਾਰਟੀ ਕਰੂਗਾ।
ਸੁੱਚ ਖਰਾਬ ਤੀ ਬਾਈ ਇਹਦੀ ਵੀ ਥੋੜੀ, ਸੁੱਚ ਦਾ ਕੰਮ ਕਰਾਉਣ ਲੱਗੇ ਟਰੈਕਟਰ ਦੀ ਦਾ। ਜੱਗੇ ਆਪਣਾ ਮੋਟਰਸਾਈਕਲ ਆ ਚੋਰੀ ਹੋ ਜੂ ਮਗਾਨਾ ਉਹ।
ਕਿਹੜਾ ਨਾ ਅੰਦਰ ਖੜਾ ਉਹਦਾ ਅੱਜ ਦਬਦਾ ਨਹੀਂ ਬੈਗ ਪੈਸੇ ਕਢਾ ਕੇ ਲਿਆ।
ਉਹ ਸੁੱਚ ਖਰਾਬ ਆ ਆਪਣੀ ਜੱਗੇ।
ਜਾ ਜਾ ਖੋਲ ਛੱਡੋ ਜਾ ਕੇ ਬਾਬਾ ਆ ਗਿਆ ਲੈ।
ਲਓ ਜੀ ਬਾਈ, ਕਹਿੰਦੇ ਗਰੋ ਪਰ ਗਰੋ, ਇੱਧਰ ਵੀ ਗਰੋ ਆਇਆ ਪਿਆ ਇੱਕ, ਟਾਇਰ ਪੈਂਚਰ ਹੋ ਗਿਆ ਤਾਂ ਮੂਹਰੇ ਵਾਲਾ। ਪੱਕਾ ਪੈਂਚਰ ਲਾ ਦੇ ਬਾਈ।
ਅੱਗੇ ਹੱਥ
ਲੈ
ਚਲੋ ਭਾਗ ਜੀ।
ਜੱਗੇ, ਸ਼ਨੀ ਆ ਗਿਆ ਆਪਣੇ ਭਾਰਾ ਪੈ ਗਿਆ ਸ਼ਨੀ।
ਸਾਰੇ ਇਧਰ ਸੱਤਾ ਫੱਟੜਾ, ਉਹਨੇ ਬੀਬੀ ਫੱਟੜਾ,
ਜੱਗੇ ਆ ਟਰੈਕਟਰ ਫੱਟੜ ਹੈ
ਇੱਧਰ ਟਰੈਕਟਰ ਫੱਟੜਾ। ਪਹਿਲਾਂ ਦੋ ਜਗ੍ਹਾ ਦਾ, ਪਹਿਲਾਂ ਸੜਕ ਫੱਟੜ ਤੇ ਹੁਣ ਟਾਇਰ ਫੱਟੜਾ, ਆ ਸਕੂਟਰੀ ਫੱਟੜਾ, ਸਾਰਾ ਕੁਝ।
ਸਾਰਾ ਕੁਝ। ਚੱਲ ਕੋਈ ਨਹੀਂ, ਦਿਨੇ ਕਿਹੜੇ ਐ ਮਨੇ।
ਹੂੰ
ਜੱਗਾ ਕਹਿੰਦਾ ਮੇਰੀ ਗੱਡੀ ਵੀ ਕੋਈ ਨਹੀਂ ਘੱਟ ਕਰਦੀ,
ਪਵਾ ਲਾ ਗੈਸ।
ਇੱਕ ਸਿਲੰਡਰ ਤੂੰ ਪਵਾ ਲੈ ਭਾਈ।
ਠੀਕ ਆ ਹੁਣ ਤਾਂ ਗੱਡੀ ਦੀ ਕੂਲਿੰਗ ਉਹੀਓ ਭੈਣ ਚੋ ਕਹੀ ਜਾਵੇ ਇੱਕ ਸਿਲੰਡਰ ਹੋਰ ਪਾ ਦੇ।
ਹਾਂ
ਗਰਮੀ ਚ ਦੇਖਣਾ
ਹੋ ਪਤਾ ਕਿਆ ਕਹਿੰਦਾ, ਇੱਕ ਸਿਲੰਡਰ ਹੋਰ ਪਾ ਦੇ।
ਮਨੇ ਇੱਕ ਸਿਲੰਡਰ ਬਾਰੇ
ਮੰਨਣੀ ਹੈਗਾ।
ਹਾਂ ਦੇਖ, ਉਹ ਨਹੀਂ ਚੱਲਣਾ ਹੀ ਨਹੀਂ ਹੈਗਾ ਉਹਨੇ। ਖਰਾਬ ਜਿਹੜੀ ਚੱਲਦੀ ਉਹ ਵੀ ਖੜ ਜਾਣੀ ਫਿਰ। ਇੱਕ ਸਿਲੰਡਰ ਹੀ ਪੈਂਦਾ ਗੱਡੀ 'ਚ।
ਆ ਫੜੀ ਉਰੇ ਆ ਬੜੀ ਮਨੇ ਮਾੜਾ
ਮਨੇ ਆ ਟਾਇਰ ਬੰਟੀ ਜਿੱਕਣਾ ਕਹਿੰਦਾ ਆਹ ਟਾਇਰ ਨਵਾਂ ਨਹੀਂ ਹੈਗਾ ਜੱਗੇ ਜੱਗਾ ਬੰਟੀ ਕਹਿੰਦਾ ਦੇਖ ਟਾਇਰ ਕਿੰਨਾ ਨਵਾਂ ਪਿਆ ਉਹਦੇ।
ਕਰ ਲੈ ਦਾ ਲੱਗ ਹੀ ਹੋਣਾ, ਲੱਗ ਹੀ ਹੋਣਾ।
ਹਾਂ ਹਾਂ
ਅੰਦਰ ਦੇ ਹੋਊਗਾ।
ਐ ਬਾਈ ਸਰਵੀ ਦਾ ਫੋਨ ਆ ਗਿਆ ਵਿੱਚ ਨੂੰ, ਚੱਲੀਏ ਘਰ ਨੂੰ।
ਟਾਇਰ ਇੱਕਣੀ ਪਏ ਨੇ ਤੁਹਾਡੇ ਬਾਹਰ ਹੈ।
ਮਨੇ ਉਹ ਮਨੇ ਗੱਲ ਕਿਤੇ ਮੱਥਾ ਟੇਕਿਆ ਤੁਹਾਡੇ ਕੋਲ ਸ਼ਨੀ ਬਾਹਰ ਪਿਆ ਪਿਆ।
ਗਲੀ ਦੇ ਬਾਹਰ ਬਾਹਰ ਕਰ
ਉਹ ਚੱਲ ਜਿਹੜਾ ਕੋ ਹੋਣਾ ਹੋਣਾ ਹੀ ਆ ਯਾਰ, ਕਿਹੜਾ ਕੋਈ ਦੇਖਦਾ।
ਇੱਥੇ ਮੜ
ਉਹ ਜੱਗੇ ਹੁਣ ਟਾਇਰ ਚੌੜਾ ਲੱਗਦਾ, ਹਵਾ ਭਰੇ ਤੇ ਇਹ ਛੋਟਾ ਹੋ ਜਾਂਦਾ ਏ।
ਨਹੀਂ ਤਾਂ ਆ ਦੇਖ, ਆ ਦੇਖ ਬਣਾ ਲਿਆ।
ਇਹ ਕਿਹੜਾ ਚੱਲਦਾ?
ਕਾਹਦੇ ਚੱਲਦਾ, ਚੱਲ ਮੇਰੇ ਨਾਲ ਚੱਲ।
ਮਨੇ ਜਿਹੜੇ ਕੱਲ ਬਣਾਉਣੇ ਦੇ ਕਾਗਜ਼ ਬਣ ਗਏ
ਅੱਧੇ ਬਣ ਗਏ ਉਹ ਤਾਂ ਦੇ ਕੇ ਆਉਣੇ ਆ ਤੂੰ
ਬਾਈ। ਮਨੇ ਦੇ ਭਾਈ ਦਾ ਵੀ ਅੱਜ ਐਕਸੀਡੈਂਟ ਹੋ ਗਿਆ ਤਾਂ ਉਹਦੇ ਵੀ ਸੱਟ ਵੱਜੀ ਥੋੜੀ ਜਿਹੀ, ਬੀਬੀ ਵੀ ਬਿਮਾਰ, ਸਾਰੇ ਪਾਸੇ ਕੰਮ ਕੰਮ ਛੜਿਆ ਪਿਆ।
ਉਹ ਤਾਂ ਉਹੀ ਆ ਨਾ,
ਜੱਗੇ ਤੂੰ ਹੁਣ ਸਕੂਟਰੀ ਠੀਕ ਕਰਾ ਕੇ ਆਉਂਗਾ ਸੀ ਜਾਈਏ।
ਜਿਹੜਾ ਮੇਜਰ ਐਕਸੀਡੈਂਟ ਹੋ ਗਿਆ ਬੰਦੇ ਦਾ, ਜਦੇ ਲਾਵੇ ਕਦੇ ਨਹੀਂ ਚੱਲੂਗਾ ਇਹ।
ਲਓ ਜੀ ਬਾਈ, ਪਿੰਡ ਵਾਲੀ ਮੋਟਰ ਤੇ ਬੈਕ ਸਾਈਡ ਕਣਕ ਕੰਨੀ ਗੇੜਾ ਮਾਰਨ ਆਏ ਬਾਈ। ਕਣਕਾਂ ਦਾ ਰੰਗ ਰੂਪੇ ਬਦਲ ਗਿਆ ਬਾਈ ਪਾਣੀ ਲੱਗਣੇ ਦੇ ਬਾਅਦ ਮਾ। ਕੱਦ ਕਾਠ ਵੀ ਬਾਈ ਤਕਰੀਬਨ ਲੱਕ ਤੱਕ ਗਿਆ, ਚੈੱਕ ਕਰ ਸਕਦੇ ਆਪਾਂ ਵੱਟ ਪਤੋਰੇ ਆਉਂਦੇ ਆ ਵੀ ਲੱਕ ਲੱਕ ਤੱਕ ਗਿਆ, ਢਾਈ ਤਿੰਨ ਫੁੱਟ ਦੇ ਕਰੀਬ ਬਾਈ ਕੱਦ ਪਹੁੰਚ ਗਿਆ ਕਣਕਾਂ ਦਾ। ਆਪਣੇ ਵਾਲਾ ਬਾਈ ਬੀਜ ਹੈਗਾ ਏ ਅੱਠ ਸੌ ਛੱਬੀ। ਇਹ ਬਿਮਾਰੀ ਇਸ ਟਾਈਮ ਬਾਈ ਕੋਈ ਨਹੀਂ ਹੈਗੀ, ਜੇ ਆਪਾਂ ਕਹੀਏ ਜਿਕਣਾ ਤੇਲਾ ਤੂਲਾ ਜਾਂ ਹੋਰ ਆਈਟਮ, ਕੋਈ ਬਿਮਾਰੀ ਨਹੀਂ ਹੈਗੀ। ਆਹ ਸਾਈਡ ਹੈਗੀ ਅੱਠ ਸੌ ਉਣਹੱਤਰ ਕਣਕ, ਇਹ ਜਸਵੀਰ ਬਾਈ ਨੇ ਬਾਈ ਬੀਜੀ ਵੀ ਹੈ, ਇਹ ਆਪਾਂ ਨੇ ਸੂਏ ਪਰ ਵਾਲੇ ਖੇਤਾਂ 'ਚ ਬੀਜੀ ਵੀ ਹੈ। ਬੀਜ ਆਪਾਂ ਹੀ ਲਿਆਏ ਤੇ ਦੋਨੇ ਇਹ ਕ੍ਰਿਸ਼ੀ ਵਿਗਿਆਨ ਕੇਂਦਰ ਮਾ ਤੇ ਬੀਜ ਵਧੀਆ ਏ। ਅਬਿੰਦਰ ਬਾਈ ਨੇ ਵੀ ਅੱਠ ਸੌ ਉਣਹੱਤਰ ਬੀਜੀ ਵੀ ਆ।
ਬਾਕੀ ਬਾਈ ਕਣਕਾਂ ਹਾਲ ਦੀ ਘੜੀ ਬਹੁਤ ਵਧੀਆ ਏ। ਪਾਣੀ ਆਪਾਂ ਨੇ ਲਾ ਤੇ ਥੋੜਾ ਜਿਹਾ ਚੂਹਾ ਸਭ ਤੰਗ ਕਰਦਾ ਏ, ਕਿਉਂਕਿ ਜਿੱਥੇ ਜਿੱਥੇ ਚੂਹਾ ਬਾਈ, ਚੂਹਾ ਵਿੱਚ ਵੱਢ ਕੇ ਵਿੱਚੇ ਗਿਰੀ ਜਾਂਦਾ ਏ। ਬਾਕੀ ਓਕੇ ਹੈ ਨਾ। ਹਲੇ ਇੱਕ ਪਾਣੀ ਹੋਰ ਲੱਗੂਗਾ ਬਾਈ। ਹੋਰ ਥੋੜਾ ਜਿਹਾ ਮੌਸਮ ਖਰਾਬ ਦੱਸਿਆ ਪਿਆ, ਹਨੇਰੀ ਹਵਾ ਜੀ ਦੱਸੀ ਪਈ। ਭੂਰੀ ਨੂੰ ਵੀ ਫੋਨ ਕਰਿਆ ਤਾਂ ਕਹਿੰਦਾ ਹਵਾ ਜੀ ਦੱਸੀ ਪਈ ਵੀ ਮੈਂ ਵੀ ਪਾਣੀ ਲਾਉਣਾ ਏ। ਉਹਦਾ ਇੱਕ ਖੇਤ ਰਹਿੰਦਾ, ਉਹ ਵੀ ਉਹਦੇ ਕਰਕੇ ਰੁਕਿਆ ਪਿਆ ਵੀ ਜਿਹੜੀ ਹਨੇਰੀ ਹਵਾ ਜੀ ਹੈ। ਬਾਕੀ ਬਾਈ ਪਾਣੀ ਜਿੱਦਣ ਲਾਇਆ ਉਦਣ ਵੀ ਥੋੜੀ ਥੋੜੀ ਹਵਾ ਚੱਲਦੀ ਸੀ। ਪਾਣੀ ਨੇ ਦੇਖ ਲਓ ਵੀ ਕਣਕਾਂ ਲਾਗ ਲਾਗ ਪਰ ਜਿੱਥੇ ਜਿੱਥੇ ਲਾਗ ਲਾਗ ਹਿੱਲੀ ਜਾਂਦੀ ਕਣਕਾਂ। ਦੇਖੋ ਬਾਈ ਤਿੰਨ ਚਾਰ ਲੱਗੀਆਂ ਜੀਆਂ, ਇਹ ਤੇਜ਼ ਹਵਾ ਦਾ ਕਾਰਨ ਹੈ। ਬਾਕੀ ਆਹ ਹਿੱਲੀ ਵੀ ਥੋੜੀ ਜੀ, ਕਿਉਂਕਿ ਜਿੱਦਣ ਪਾਣੀ ਲਾਇਆ ਬਾਈ ਹਨੇਰੀ ਦੋ ਤਿੰਨ ਦਿਨ ਹਟੀ ਹੋਣੀ ਹੈਗੀ। ਹਨੇਰੀ ਦੇ ਕੰਮ ਹੈ ਇਹ, ਕਿਉਂਕਿ ਗੁੱਲੀ ਡੰਡਾ ਵੀ ਕੋਈ ਨਹੀਂ ਤਾਂ ਹੈਗਾ, ਹੋਰ ਵੀ ਆਈਟਮ ਕੋਈ ਨਹੀਂ ਤੀ ਹੈਗੀ। ਬਾਕੀ ਹਵਾ ਦਾ ਹੀ ਕੰਮ ਹੈ ਇਹ। ਕਣਕਾਂ ਸਾਰੀਆਂ ਵਧੀਆ ਖੜੀਆਂ ਬਾਈ। ਬਾਕੀ ਸਾਰਾ ਕੰਮ ਵਧੀਆ ਸਿਸਟਮ। ਮੱਛਰ ਜਿਹਾ ਹੋ ਗਿਆ ਬਾਈ ਸ਼ਾਮ ਟਾਈਮ ਜਿਹੜਾ ਅੱਖਾਂ 'ਚ ਪੈਂਦਾ, ਦੇਖੋ ਬਰੀਕ ਬਰੀਕ ਜਿਹਾ। ਤੇ ਜ਼ੂਮ ਕਰਕੇ ਦਿਖਾਉਂਦਾ ਜੀ ਤੁਹਾਨੂੰ, ਦਿਖਿਆ ਮਾੜਾ ਜਿਹਾ ਕੈਮਰੇ 'ਚ। ਕਿੱਧਰ ਗਈ ਬੱਲ? ਆਹ ਬੈਠਾ ਬਾਈ, ਦੇਖੋ ਬਰੀਕ ਜਿਹਾ ਦਾਣਾ। ਆ ਜਾ ਬਾਈ ਕੈਮਰੇ 'ਚ ਨੂੰ ਆ ਮਾੜਾ ਜਿਹਾ। ਬੱਲ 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 ਉੜ ਗਿਆ ਬਾਈ। ਸ਼ਾਮ ਟਾਈਮ ਹੁਣ ਮੱਛਰਦਾਨੀਆਂ ਜਿਹੀਆਂ ਕੱਢਣੀਆਂ ਪੈ ਜਾਣੀਆਂ, ਮੂੰਹ ਪਰ ਬੰਨ ਕੇ ਜਾਣੀਆਂ ਪੈ ਕਰਨੀਆਂ ਇਹ, ਕਿਉਂਕਿ ਇੰਨਾ ਮੱਛਰ ਪੈਂਦਾ ਬਾਈ, ਫਿਰ ਬੁੱਲਿਆਂ ਦੇ ਬੁੱਲੇ ਆਉਂਦੇ ਆ, ਆਹੀ ਟਾਈਮ ਉਹਨਾਂ ਦਾ ਵੀ। ਲਓ ਜੀ ਬਾਈ, ਜਿਹੜੇ ਆਪਾਂ ਨੇ ਆ ਖੇਤ ਪਾਏ ਤੇ ਚਾਚੇ ਵਾਲੇ ਸਾਰੇ ਨੂੰ ਲੇਜ਼ਰ ਕਰਤਾ ਬਾਈ। ਦੇਖੋ ਪੱਧਰੇ ਬਣਾਤੇ ਐਨ ਅੱਜ। ਪਾਈਪਲਾਈਨ ਵੀ ਦੱਬੀ ਦੀ, ਪਾਈਪਲਾਈਨ ਤੇ ਬਾਰਵੀਂ। ਖੇਤਾਂ ਦੀ ਬਾਈ ਦੇਖ ਕੇ ਰੂਹ ਲੱਗਣ ਲੱਗੀ। ਦੇਖੋ ਖੇਤਾਂ ਦੀ ਲੁੱਕ ਕਿਆ ਬਣੀ ਹੈ ਐਨ, ਉਹ ਦੂਰ ਤੱਕ ਸਿੱਧਾ ਪਿਆ ਪੱਧਰਾ ਬਾਈ ਥਾਲੀ ਵਰਗਾ। ਤਾਂ ਹੀ ਕਹਿੰਦੇ ਇੱਕ ਵਾਰ ਬੂਟੇ ਪਟਾ ਕੇ ਬਾਈ ਖੇਤ ਲੇਜ਼ਰ ਹੋ ਜਵੇ, ਦੇਖੋ ਕਿੰਨੇ ਟੌਰ ਬਣ ਜਾਂਦੇ।
ਪਾਣੀ ਨਾਲ ਊਂ ਭੱਜਿਆ ਜਾਊਂਗਾ।
ਹੂੰ ਦੇਖੋ ਬਾਈ ਬਣ ਗਈ ਗੱਲ। ਲਓ ਜੀ ਬਾਈ, ਬਹੁਤ ਟਾਈਮ ਬਾਅਦ ਅੱਜ ਰੋਡੀ ਮਿਲਿਆ ਏ। ਇਹ ਖੋ ਗਿਆ ਤਾਂ ਇੱਧਰ ਨਾਗਾਲੈਂਡ ਕੰਨੀ ਘੁੰਮਣ ਲੱਗ ਗਿਆ ਤਾਂ ਇਹਨੇ ਟੂਰ ਲਾ ਲਿਆ ਤਾਂ ਬਾਹਰਲੇ ਦੇਸ਼ ਦਾ।
ਨਹੀਂ, ਮੈਂ ਕਿੱਥੇ ਜਾਣਾ ਬਾਈ, ਕੰਮ ਤੇ ਹੀ ਰਹਿੰਦੇ ਆ ਹੁਣ।
ਕੀ ਹਾਲ ਰੋਡੀ?
ਵਧੀਆ ਵਧੀਆ ਜੀ।
ਕਹਿੰਦਾ ਤੇਰਾ ਹੱਥ ਵਿਆਹ 'ਚ ਆਉਣਾ,
ਬਸ ਵਿਆਹ ਹੈ ਹੁਣ ਬਾਈ ਇਹਨਾਂ ਦੇ ਕੱਲ੍ਹ ਨੂੰ।
ਗੁਆਂਢ 'ਚ ਵਿਆਹ ਹੈ ਬਾਈ, ਰੋਡੀ ਦਾ ਹੱਥ ਹੁਣ ਵਿਆਹ 'ਚ ਹੈ। ਰੋਡੀ ਨਾਲੇ ਘਰ ਦੇ ਲਾਗ ਪਾਇਆ, ਉਹ ਕਹਿੰਦੇ ਚੱਲਣੀ ਪਾਰਟੀ, ਰੋਡੀ ਖੋਜਾ ਪੂਰਾ।
ਪਾਰਟੀ ਚੱਲਣੀ ਆ ਬਾਈ, ਮਾਰੋ ਮਾਰ।
ਨਾ ਨਾ ਠੀਕ ਆ ਬਾਈ, ਕਾਫੀ ਵਿਆਹ ਹੋ ਲੈਣਾ ਹੁਣ ਐਤਕੀ।
ਠੀਕ ਹੈ ਯਾਰ। ਵਿਆਹ ਬਹੁਤ ਹੋ ਰਹੇ ਯਾਰ ਆਹ ਦਿਨਾਂ ਮੈਂ ਹੁਣ ਵਿਆਹ ਹੀ ਪਿਆ ਆ।
ਵਿਆਹੇ ਵਿਆਹੇ।
ਠੀਕ ਨੀ।
ਹਾਂ ਹੋਰ ਰੋਡੀ ਕਿੱਧਰ ਰਹਿੰਦਾ
ਬਸ ਮੈਂ ਉਹ ਬਾਈ ਦੇ ਮੁੰਡੇ ਘਰੇ ਜਾਂਦਾ, ਬਾਈ ਘਰੇ ਜਾਂਦਾ ਏ, ਉਹਦੇ ਮੁੰਡੇ ਦਾ ਵਿਆਹ ਹੈ ਬਾਈ ਦਾ, ਕੱਲ੍ਹ ਨੂੰ ਮੇਲ ਆ।
ਬਾਈ? ਕਿਲੇ ਜਾਂਦਾ ਹੈ ਬਾਈ। ਪਿੰਡ ਵਾਲੇ ਖੇਤਾਂ 'ਮਾ ਆਪਾਂ ਘੁੰਮਿਆ ਤੇ ਹੁਣ ਆਏ ਸੂਏ ਪਰ ਵਾਲੇ ਖੇਤਾਂ 'ਮਾ ਵੀ।
ਹੂੰ।
ਇਹ ਪੈ ਜਾਂਦਾ ਡੇਢ ਕੁ ਕਿਲੋਮੀਟਰ, ਕਿਲੋਮੀਟਰ ਰੱਖ ਲਓ, ਡੇਢ ਕਿਲੋਮੀਟਰ ਪਿੰਡ ਤੇ ਪੈ ਜਾਂਦਾ ਬਾਈ।
ਇੰਨਾ ਕੁ ਪੈ ਜਾਂਦਾ ਏ।
ਹਾਂ ਆ ਫਾਰਮ ਹੈ ਜਿੱਥੇ ਨੇਤਰ ਬਾਈ ਨਾਲ ਦਾ, ਇੱਥੇ ਕਿਹੜਾ ਮਾਨ ਆਏ ਤੇ।
ਤੁਹਾਡੀ ਕਿਆ ਕਹਿੰਦਾ ਨੈਟ?
ਨੈਟ ਤਾਂ ਯਾਰ ਕਿਆ ਕਹਿਣਾ, ਮੀਂਹ ਜਿਹੜੇ ਹਿਸਾਬ ਨਾਲ ਬੱਦਲ ਹੋਇਆ ਵਾ, ਮੀਂਹ ਪਊਗਾ ਲੱਗਦਾ ਰਾਤ ਨੂੰ ਅੱਜ।
ਹਾਂ ਵੀ ਨੈਟ ਖੋਲ ਕੇ ਦੇਖਿਆ ਤਾ ਬਾਈ ਅਸੀਂ ਆਈਫੋਨ ਦਾ ਮੈਪ ਵੀ ਸੱਤਰ ਪਰਸੈਂਟ ਮੀਂਹ ਦੱਸਦਾ ਕੱਲ੍ਹ ਨੂੰ।
ਹੂੰ ਹੂੰ
ਬਾਕੀ ਬਾਈ ਪਤਾ ਨਹੀਂ ਹੈਗਾ ਜੇ ਸੱਤਰ ਪੈ ਗਿਆ ਹਨੇਰੀ ਢਾਲ ਦੇਣੀ ਉਹਨੇ, ਸੱਤਰ ਬਹੁਤ ਹੋ ਜਾਂਦਾ, ਤੜੂਕਾ ਠਾਲ ਦਿੰਦਾ ਬਾਈ ਜਿੱਥੇ ਗਿਰ ਗਿਆ ਸੱਤਰ ਪਰਸੈਂਟ ਦੇਖ ਲਓ ਤੁਸੀਂ।
ਬਹੁਤ ਜ਼ਿਆਦਾ ਹੋ ਜਾਂਦਾ। ਖਬਰ ਰਾਤ ਨੂੰ ਪੈ ਜਾਣਾ ਅੱਜ।
ਹਨੇਰੀ ਝੱਖੜ ਚੱਲੇ ਨਾ ਫਿਰ ਕਣਕਾਂ ਦਾ ਨਾਸ ਵੱਜ ਜਾਂਦਾ ਬਾਈ।
ਹਾਂ, ਰਾਤ ਨੂੰ ਪੈ
ਪਿੰਡ ਆਪਾਂ ਦੇਖ ਕੇ ਆਏ ਕਣਕ ਉੱਥੇ ਕੁਛ ਨਹੀਂ ਤਾਂ ਹੈਗਾ। ਹੁਣ ਆਪਾਂ ਆਏ ਆ ਉਲਟ ਸੂਏ ਬਾਹਰ, ਉਰੇ ਦੀ ਕੰਡੀਸ਼ਨ ਦੇਖੋ ਹੁਣ ਕਣਕਾਂ ਦੀ ਗਿਆ। ਉਰੇ ਆ ਕੇ ਐਂ ਲੱਗਦਾ ਵੀ ਕਣਕਾਂ ਨੂੰ ਤੇਲਾ ਪੈ ਗਿਆ। ਆ ਦੇਖੋ,
ਰਾਤ ਨੂੰ ਪੈ ਸਕਦਾ ਮੀਂਹ,
ਪਤਾ ਨਹੀਂ ਬਾਈ ਆ ਬੂਟਿਆਂ ਕਰਕੇ ਆ ਵੀ ਆਹ ਸਾਈਡ ਬੂਟੇ, ਉੱਥੇ ਬੂਟੇ ਨਹੀਂ ਤੇ ਹੈਗੇ, ਵੀ ਬੂਟਿਆਂ ਕਰਕੇ ਤੇਲਾ ਪੈ ਗਿਆ। ਕਣਕ ਇਹ ਤਕਰੀਬਨ ਸਾਰੀ ਨਿਸਰੇ ਬਾਈ ਜਿਹੜਾ ਖੇਤ ਹੈ ਅੱਠ ਸੌ ਉਣਹੱਤਰ ਬੀਜ ਹੈ ਇਹ। ਬਾਕੀ ਕਮੈਂਟਾਂ 'ਚ ਦੱਸਿਓ ਬਾਈ ਹੁਣ ਇਹ ਅੱਠ ਸੌ ਉਣਹੱਤਰ ਬੀਜ ਹੈ ਵੀ ਇਹਨੂੰ ਸਪਰੇਅ ਕਰਦੀ ਏ ਤੇਲਾ ਆਹ ਸਾਈਡ ਤਾਂ ਰੋਡੀ ਬੱਲੇ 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 ਬੱਲੇ
ਰਾਤ ਨੂੰ ਪੈ ਸਕਦਾ ਮੀਂਹ ਦਾ ਕੋਈ ਪਤਾ ਨਹੀਂ।
ਕਿਹੜੇ ਹਿਸਾਬ ਨਾਲ ਬਾਈ ਆਹ ਬੂਟਾ ਭਰੇ ਹੀ ਪਿਆ ਦੇਖੋ ਤੇਲੇ। ਬਾਕੀ ਜੇ ਮੀਂਹ ਪੈ ਗਿਆ, ਮੀਂਹ ਨੇ ਧੋ ਵੀ ਦੇਣਾ ਬਾਈ ਇਹ ਤੇਲਾ ਤੂਲਾ ਜਿਹਾ ਹੈ।
ਬਾਕੀ ਕੋਈ ਪਤਾ ਰਾਤ ਨੂੰ ਪੈ ਸਕਦਾ ਜਿਹੜੇ ਹਿਸਾਬ ਨਾਲ ਬੱਦਲ ਹੋਇਆ ਵਾ।
ਹਾਂ ਬਾਕੀ ਬਾਈ ਮੀਂਹ ਦਾ ਕੁਛ ਨਹੀਂ ਪਤਾ ਹੈਗਾ।
ਹੂੰ
ਬਾਕੀ ਉਧਰ ਬਾਈ ਜੱਗਾ ਤੰਗ ਹੋਇਆ ਪਿਆ, ਕਹਿੰਦਾ ਖੇਤਾਂ 'ਚ ਮੱਕੀ ਬੀਜੀ ਕੌਏ ਪੱਟੀ ਜਾਂਦੇ ਆ।
ਬਸ ਬਸ ਬਸ।
ਦੋ ਤਿੰਨ ਦਿਨ ਹੋ ਗਏ ਇੰਨੀ ਰਾਖੀ ਕਰਦਾ ਕੌਆਂ ਦੀ ਕਰੇ, ਕਹਿੰਦਾ ਕੈਸਟਾਂ ਲਿਆਣੀਆਂ ਏ, ਟੈਕ ਵਾਲੇ ਕੈਸਟਾਂ ਜਿਹੀਆਂ 'ਚ ਉਹ ਨਹੀਂ ਹੁੰਦੇ ਵਿੱਚ ਚਮਕਣੀ ਜੀ, ਕਹਿੰਦਾ ਉਹ ਲਾ ਲੈਣੀ ਵਿੱਚ, ਇਹ ਕਹਿੰਦਾ ਬੁੱਤ ਬਣਾਉਣਾ ਏ।
ਹੂੰ ਆਹੋ ਚਮਕਣੇ ਦੀ ਹੁੰਦੀ ਆ।
ਤਾਂ ਹੁਣ ਮੈਨੂੰ ਇੱਥੇ ਆ ਕੇ ਯਾਦ ਆਇਆ ਦੂਆ ਜਿਹੜਾ ਛੋਟਾ amana, ਇਹਨਾਂ ਨੇ ਇੱਕ ਬੁੱਤ ਲਾਇਆ ਬਾਈ ਉਹ ਬਣਾ ਕੇ।
ਦੱਸ
ਜੱਗੇ ਨੂੰ ਸਲਾਹ ਦੇਣੀ ਵੀ ਇਹੋ ਜਿਹਾ ਬੁੱਤ ਲਾ ਦੇ।
ਇਹ ਕਿਹਨੇ ਲਾਇਆ? ਅਮਨੇ ਲਾਇਆ?
ਅਮਨੇ ਨੇ ਲੈ ਕੇ ਕੌਂ ਪੜਦੇ ਹੋਣੇ, ਕਣਕ ਲੇਟ ਬੀਜੀ ਨੇ ਇਹਨਾਂ ਨੇ।
ਅੱਛਾ ਅੱਛਾ।
ਕੋਈ ਵੀ ਚੀਜ਼ ਆ ਬਾਈ ਜਿਹੜੀ ਆਪਾਂ ਲੇਟ ਬੀਜਦੇ ਆ ਫਿਰ ਜਾਨਵਰ ਬਾਈ ਉਹਨੂੰ ਪੱਟਦੇ ਹੀ ਪੱਟਦੇ ਆ, ਮਿਲਦਾ ਕੁਛ ਨਹੀਂ ਹੈਗਾ, ਬਸ ਉੱਦਾਂ ਹੀ ਬਣਾਂਗਾ ਕਰਦੇ ਆ ਕਿ ਨਹੀਂ।
ਹੂੰ ਪੜ੍ਹਦੇ ਬਸ ਬਸ ਸਹੀ ਗੱਲ ਸਹੀ ਗੱਲ।
ਆਪ ਹੀ ਬੂਟੇ ਦਾ ਮੈਂ ਕਹਿੰਦਾ ਪਤਾ ਨਹੀਂ ਸੌਦਾ ਹੋ ਗਿਆ ਤਾਂ ਪਤਾ ਨਹੀਂ ਰਹਿ ਗਿਆ ਬਿੰਦਰ ਬਾਈ ਨਾਲੇ ਦਾ।
ਹੋਇਆ ਨਹੀਂ ਲੱਗਦਾ
ਇਹ ਦੇਖ ਲਾ ਕੱਦੇ ਹੀ ਖੜੇ ਦੇਖ ਲੈ ਬੂਟੇ ਬਾਈ, ਦੇਖ ਲਓ ਕਿਹੋ ਜਿਹੇ ਨਿੱਗਰ ਰੋੜੀ ਓਵਰ ਆ ਪੂਰੇ,
ਪੂਰੇ ਓਵਰ ਆ ਵੀ ਬੂਟੇ ਦਾ ਯਾਰ।
ਦੇਖ ਲੈ ਪਿੱਛੇ ਨੂੰ ਫੁੱਲ ਓਵਰ ਬੂਟਾ ਬਾਈ।
ਹੂੰ ਠੀਕ ਆ
ਇਹਦਾ ਪਤਾ ਨਹੀਂ ਕਿਆ ਸੀਨ ਹੋਇਆ ਪਿਆ।
ਬੂਟਾ, ਠੀਕ ਆ।
ਬੂਟਾ ਠੀਕ ਆ।
ਬਾ ਇੰਨਾ ਕੁ ਤਿਆਰ ਹੋਇਆ ਵਿਕਦਾ ਵਾ ਬੂਟਾ ਇਹ, ਇਹਦੇ ਵੱਧ ਨੀ।
ਹੂੰ ਉਹ ਰੋੜੀ ਹੁਣ ਤਾਂ ਯਾਰ ਛੋਟੇ ਬੂਟੇ ਵੀ ਪੱਟ ਹੋਈ ਜਾਂਦੇ, ਕਿੰਨੇ ਤੱਕ ਓਵਰ ਗਿਣਿਆ ਜਾਂਦਾ ਹੁਣ?
ਹੁਣ ਤਾਂ ਬਸ ਯਾਰ ਓਵਰ ਬਸ ਇਹੋ ਜਿਹੇ ਬੂਟੇ ਵਾ ਹੋਵੇ
ਤੁਸੀਂ ਤਾਂ ਛੋਟੇ ਹੀ ਪੱਟਦੇ ਕਿ ਬੜੇ ਝੜੀਏ ਵੀ ਲੈਂਦੇ ਆ?
ਛੋਟੇ ਜਿਹੇ ਪੱਟੀ ਜਾਂਦੇ ਆ, ਜਿਹੇ ਜਿਹੇ ਉਹ ਜਿਹੇ ਉਹ ਸਾਹਮਣੇ ਖੜੇ ਆ।
ਤੁਸੀਂ ਤਾਂ ਮੈਂ ਪੂੰਗੇ ਪੂੰਗੇ ਪੱਟੀ ਜਾਂਦੇ ਹੋ ਜੀ ਹੈ, ਅੰਡਰ ਸ਼ੰਡਰ ਸਾਰੀ।
ਅੰਡਰ ਅੰਡਰ ਉਂਡਰ ਜੇ ਪੱਟੀ ਜਾਂਦੇ ਅਸੀਂ ਤਾਂ ਬਸ। ਜਾਂ ਸੋਗ ਤਾਂ ਹੋਵੇ।
ਤੁਹਾਡੇ ਕੱਪੜੇ ਕੁੱਪੜੇ ਫਿਰ ਵਿਆਹ ਵਾਸਤੇ ਹੈਗੇ?
ਕੱਪੜੇ ਤਾਂ ਹੈਗੇ ਆ,
ਹਾਂ ਨਹੀਂ ਦਵਾ ਲਿਆ ਹੁੰਦਾ, ਚੱਲ ਚੱਲੀਏ ਜੇ ਲੈ ਕੇ ਆਉਣੇ ਆ।
ਕੱਪੜੇ ਹੈਗੇ ਆ ਆਪਣੇ ਕੋਲ ਬਸ ਸਾਰ ਲੈਣਾ ਆਪਾਂ ਨੇ ਹੈਗੇ ਆ।
ਕਿਉਂਕਿ ਬਾਈ ਹੁਣ ਉਹ ਕੰਮ ਗਿਆ ਵੀ ਮੋਟੇ ਕੱਪੜੇ ਇੰਨੇ ਪੈਂਦੇ ਨਹੀਂ ਹੈਗੇ।
ਬਾਇਰ ਸ਼ਰਟ ਪਾ ਕੇ ਚੱਲਣਾ, ਪੈਂਟ ਪਾ ਕੇ ਚੱਲਣਾ।
ਦਿਨ ਮਾ ਤਾਂ ਗਰਮੀ ਹੁੰਦੀ ਐ, ਆਹ ਟਾਈਮ ਆ ਕੇ ਠੰਡ ਹੋ ਜਾਂਦੀ ਐ।
ਗਰਮੀ ਹੁੰਦੀ ਯਾਰ ਹੁਣ ਤਾਂ ਉੱਥੇ। ਆਏ ਆ ਤੇਰੇ ਕੋਟੀ ਕੂਟੀ ਪਾ ਲਈ ਤੇ ਖੋਲੂਗਾ ਕਿਹੜਾ, ਠੀਕ ਨੀ? ਹੋਈ ਮੋਢਿਆਂ ਚੱਕ ਕੇ ਫਿਰੀ ਜਾਊਂਗੀ, ਕਿਆ ਫਾਇਦਾ।
ਹੂੰ ਹੂੰ ਹੁਣ ਹੁਣ ਮੌਸਮ ਬਾਈ ਬਦਲ ਗਿਆ, ਹੁਣ ਫਰਵਰੀ ਮਹੀਨਾ ਏ ਕਿ ਨਹੀਂ।
ਹਾਂ ਬਸ ਬਸ ਉਹੀ ਗੱਲ ਆ।
ਮੈਂ ਕਹਿੰਦਾ ਰੋਡੀ ਆਹੀ ਵਿਆਹ ਹੈ ਬਸ ਨਾ, ਇਹਦੇ ਬਾਅਦ ਮੈਂ ਵਿਹਲੇ ਫਿਰ ਤੁਸੀਂ।
ਬਾ ਹਾਂ, ਇਹਦਾ ਵਿਹਲੇ ਬਸ ਦੋ ਦਿਨ ਉਹ ਆ ਵਿਆਹ ਤੇ ਬਸ ਉਹਦੇ ਵਿਹਲੇ।
ਨਹੀਂ ਪ੍ਰੋਗਰਾਮ ਹੈ ਤੇ ਵਿਹਲਾ। ਬਾਕੀ ਬਾਈ ਸਰੋਂ ਨੇ ਹੁਣ ਪੂਰੇ ਫੁੱਲ ਕੱਢੇ ਵੇ ਦੇਖੋ, ਐਨ ਪੀਲੀਆਂ ਚਮਕਦੀ ਹੈ ਦੇਖੋ, ਜਿਵੇਂ ਅੰਡੇ ਦੇ ਵਿੱਚ ਹੁੰਦਾ ਜਿਹੜਾ ਪਲਾ ਜਿਹਾ ਸਿਸਟਮ ਉਹ ਉੱਕਣਾ ਹੋਈਆਂ ਵੀ ਐ।
ਹੁਣ ਤਾਂ ਸ਼ਾਮ ਦੀ ਆ, ਸਵੇਰ ਦੀ ਠੰਡ ਆ ਬਸ, ਉਹਦੇ ਬਾਅਦ ਗਰਮੀ ਹੁੰਦੀ ਹੈ।
ਦੁਪਹਿਰ ਦਾ ਗਰਮੀ ਹੋ ਜਾਂਦੀ ਆ। ਹੁਣ ਤਾਂ ਰੋਡੀ ਏਸੀਆਂ ਦੀ ਸਰਵਿਸਾਂ ਸ਼ੁਰੂ ਹੋ ਜਾਣੀਆਂ, ਜਿੱਕਣ ਹੁਣ amana ਏਸੀਆਂ ਦਾ ਕੰਮ ਕਰਦਾ ਏ, ਉਹਨਾਂ ਦਾ ਇੱਕੇ ਲਾ ਸੀਜ਼ਨ ਚੱਲ ਪੈਣਾ, ਵਿੱਚੇ ਲੱਗਣ ਲੱਗ ਜਾਣੇ, ਵਿੱਚੇ ਸਰਵਿਸਾਂ ਬਾਈ ਧੱਕਾ ਖੜਕ ਜਾਣਾ, ਮੇਰੀ ਕਰਦੇ ਉਹ, ਉਹਨੇ ਕਹਿਣਾ ਮੇਰੀ ਕਰ ਜਾ, ਐਂ ਕਰ ਜਾ, ਫਿਰ ਟਾਈਮ ਮਿਲਦਾ ਨਹੀਂ ਹੈਗਾ ਬਾਈ।
ਹੂੰ। ਬਸ ਬਸ। ਹਾਂ, ਸਹੀ ਗੱਲ ਆ। ਬਸ ਬਸ ਬਸ। ਸਹੀ ਗੱਲ ਆ, ਹਾਂ।
ਸਰਵਿਸਾਂ ਦਾ ਕੰਮ ਹੁਣ ਪੂਰੇ ਬਾਈ ਜੋਰਾਂ ਤੇ ਚੱਲਣਾ ਹੈ ਵਿੱਚੇ।
ਬਸ ਪੂਰਾ ਚੱਲਣਾ ਗਰਮੀ ਗਰਮੀ ਯਾਰ।
ਹੂੰ ਰੋਡੀ ਉਹ ਲਿਆ ਤਾਂ ਜਿਹੜਾ ਤੂੰ ਕਹਿੰਦਾ ਸਮਾਨ ਇਨਵੇਟਰ ਕਹਿੰਦਾ ਦੇਖ ਕੇ ਆਉਣਾ ਆਪਾਂ ਨੇ, ਜਾ ਕੇ ਆਉਣਾ ਯਾਰ।
ਕਿਹੜਾ? ਉਹ ਲੈ ਕੇ ਆਉਣਾ ਆਪਾਂ ਨੇ ਹੁਣ, ਦੇਖਦੇ ਆ।
ਰੋਡੀ ਨੇ ਬਾਈ ਮੈਨੂੰ ਕੱਦਾ ਗਿਆ ਪਿਆ ਏ, ਅਸੀਂ ਲੈਣ ਜਾਂਦੇ ਆ ਉੱਥੇ ਜਾ ਕੇ ਪਤਾ ਨਹੀਂ ਕਿਆ ਹੁੰਦਾ, ਫੇਰ ਮਨ ਬਦਲ ਜਾਂਦਾ, ਫੇਰ ਮੁੜੇ ਆਉਂਦੇ।
ਇਨਵੇਟਰ ਆਉਣਾ ਯਾਰ। ਉੱਦਣ ਗਏ ਤੇ ਉੱਧਰ ਲੈ ਆਉਣਾ ਤਾ ਯਾਰ।
ਦੇ ਲੈ ਐਨ ਸਾਰਾ ਕੁਝ ਹੋਇਆ ਪਿਆ, ਬੰਦਾ ਇਹੋ ਜਿਹਾ ਮਿਲ ਗਿਆ ਬਾਈ, ਇਨਵੇਟਰ ਨਹੀਂ ਮਿਲਿਆ ਤੇ ਮੁੜ ਕੇ ਆਏ।
ਸਾਰਾ ਕੁਝ ਹੋ ਗਿਆ ਤਾ ਯਾਰ ਬਾਈ। ਆਇਓ ਮੁੜਿਆ ਬਾਈ ਅਸੀਂ ਯਾਰ, ਨਹੀਂ ਲੈ ਕੇ ਆਉਣਾ ਤਾ ਬਾਈ ਉੱਦਣ।
ਕਿ ਨਹੀਂ ਬੰਦਾ ਇਹੋ ਜਿਹਾ ਟੱਕਰ ਗਿਆ ਬਾਈ ਵੀ ਦੇ ਲੋ ਦੁਕਾਨ ਪਤੇ ਪੈਸੇ ਵੀ ਕੋਲ ਤੇ ਖਾਲੀ ਮੁੜਨਾ ਪੈ ਗਿਆ,
ਉੱਦਣ ਦਾ ਦੇਖ ਲੈ ਕਿੰਨੇ ਕਿੰਨੇ ਮਹੀਨੇ ਹੋ ਗਏ ਹੁਣ ਆਪਾਂ ਨੂੰ।
ਸਾਰੇ ਹੋ ਗਿਆ।
ਤੇ ਇਨਵੇਟਰ ਨਹੀਂ ਆਇਆ, ਇਨਵੇਟਰ ਨਹੀਂ ਆਇਆ ਦੇਖ ਲੈ ਹੁਣ ਦੇਖਦੇ ਕਿਤੇ ਜਾਉਂਗੇ ਖਬਰਾਂ ਫੇਰ ਹੁਣ ਹੁਣ ਫੇਰ ਨਾ ਸਾਨੂੰ ਮਿਲ ਜਾਵੇ ਹੈ।
ਮੁੜ ਕੇ ਮੁੜ ਕੇ ਸਿਆਲ ਆ ਗਿਆ ਨਾ, ਲੋੜ ਨਹੀਂ ਪਈ ਹੈਗੀ। ਹੁਣ ਗਰਮੀ ਗਰਮੀ ਆ ਗਿਆ, ਉਹ ਕਿੰਨਾ ਹੈ ਤਾਂ ਸਸਤਾ ਹੀ ਹੈ ਉਹਦਾ, ਆਏ ਆ ਮੌਜ ਆ, ਚੱਲ ਮਾੜੀ ਮੋਟੀ ਬੱਲਾ ਬਲਦਾ ਹੋ ਜਾਂਦਾ।
ਐ ਠੀਕ ਹੈ, ਬੰਦਾ ਨਹੀਂ ਨਾ ਮਿਲ ਜਾਵੇ ਫੇਰ ਆਪਾਂ ਨੂੰ ਕਿਤੇ ਬਾਈ।
ਬੰਦਾ ਨਹੀਂ ਮਿਲਣਾ ਹੁਣ, ਆਪਾਂ ਨੇ ਹੋਰ ਪਾਸੇ ਨਹੀਂ ਜਾਣਾ ਹੈ, ਠੀਕ ਨੀ ਲਿਆਉਣਾ ਫਿਰ ਬੰਦੇ ਦੇ ਨਾਲ ਹਾਸੀ ਆ ਜਾਂਦੀ ਬਾਈ।
ਹੋਰ ਯਾਰ। ਲਿਆਉਂਗੇ। ਹੋਰ ਯਾਰ ਬਾਈ।
ਹੂੰ ਹਾਂ ਬਾਈ, ਆ ਜਿਹੜੇ ਤਾਰਾਂ ਮੋਟਰਾਂ ਵਾਲੀਆਂ ਹਰੇਕ ਦੇ ਖੇਤ ਮਾ ਖੰਭਾ ਕੱਢ ਹੋਏ ਪਏ, ਜਿੰਨੇ ਵੀ ਖੇਤ ਆ ਦੇਖੋ, ਇਹ ਚ ਵੀ ਖੰਭਾ, ਪਿੰਡ ਵੀ ਖੰਭਾ ਹੈ ਰੋਡੀ ਕਿ ਨਹੀਂ?
ਸਹੀ ਗੱਲ ਆ ਬਾਈ। ਹਾਂ।
ਚੱਲੀਏ ਹੁਣ ਆਪਾਂ। ਰੋਡੀ ਇਹਦਾ ਮੋਟਰਸਾਈਕਲ ਦਾ ਸਟੈਂਡ ਨਹੀਂ ਚੱਲਦਾ ਹੈਗਾ, ਬਹੁਤ ਕੈੜਾ ਹੋਇਆ ਪਤਾ, ਫੇਰ ਇਹਨੂੰ ਮੈਂ ਮਗਲੈਲ ਲਾਇਆ ਥੋੜਾ ਜਿਹਾ, ਹੁਣ ਸੈੱਟ ਹੋਇਆ ਬਾਈ।
ਮੈਂ ਵੀ ਲੈਣਾ ਯਾਰ
ਆ ਘਸ ਗਿਆ ਤਾਂ ਹੈ ਰੋਡੀ।
ਸਿਟੀ ਅੰਦਰ ਕਿਹੜਾ ਤੀਹ ਹਜ਼ਾਰ ਦਾ ਲਿਆ ਤਾ ਬਾਈ ਇਹ।
ਉੱਪਰ ਕਿੰਨੇ ਲਿਆ ਤਾਂ ਇਹ ਸਿਟੀ ਹੰਡਰਡ? ਪੈਂਤੀ ਹਜ਼ਾਰ ਦਾ ਲਿਆ ਤਾ ਨਾ, ਪੈਂਤੀ ਹਜ਼ਾਰ ਦਾ ਲਿਆ ਤਾਂ ਬਾਈ। ਇਹਦੇ ਟਾਇਰ ਪਵਾਏ ਤੇ ਇੰਸ਼ੋਰੈਂਸ ਕਰਾ ਕੇ ਚਾਲੀ ਹਜ਼ਾਰ ਚ ਪੈ ਗਿਆ ਤਾਂ ਇਹ।
ਹੂੰ, ਚਾਲੀ ਸੌ।
ਇਹ ਹੈਗਾ ਤਾਂ ਬਾਈ ਸਤਾਰਾਂ ਮਾਡਲ, ਆਪਾਂ ਨੂੰ ਹੋ ਗਏ ਇਹਨੂੰ ਦੋ ਤਿੰਨ ਸਾਲ ਲਏ ਇਹਨੂੰ ਵੀ, ਇਹ ਘੱਟੇ ਚੱਲਿਆ ਪਤਾ ਨਾ ਚਾਰਾ।
ਮੈਂ ਵੀ ਲੈਣਾ ਯਾਰ ਇਹ ਕੰਮ ਕੁੰਮ ਨੂੰ ਲੋਟ ਰਹਿੰਦਾ ਇਹ ਇਹੋ ਜਿਹਾ।
ਉਹ ਮੈਂ ਵੀ ਦੇਖਦਾ ਰੋਡੀ, ਜੇ ਮੈਨੂੰ ਕੋਈ ਇਹੋ ਜਿਹਾ ਮਿਲ ਗਿਆ ਆਪਾਂ ਨੇ ਜੋੜਾ ਹੀ ਲੈ ਲੈਣਾ ਕੋਈ ਚੱਲਦਾ।
ਹਾਂ, ਮੈਨੂੰ ਵੀ ਮਿਲ ਜਾਵੇ ਵਧੀਆ, ਕੰਮ ਕੁੰਮ ਨੂੰ ਵਧੀਆ ਸੈੱਟ ਰਹਿੰਦਾ ਯਾਰ, ਤੇਲ ਤੂਲ ਘੱਟ ਪੀਂਦਾ ਯਾਰ।
ਹੂੰ ਕੋਈ ਸਿਟੀ ਹੰਡਰਡ ਬਾਈ ਕਿਸੇ ਦਾ ਮੋਟਰਸਾਈਕਲ ਹੋਇਆ ਨਾ ਚੱਲਦਾ, ਚਾ ਮਾਡਲ ਜਿੰਨਾ ਮਰਜ਼ੀ ਉੱਚਾ ਡਾਊਨ ਹੋਵੇ ਅਸੀਂ ਲੈ ਲੈਣੇ।
ਦੱਸਿਓ। ਹਾਂ, ਦੱਸਿਓ ਵੀਰੇ।
ਹੂੰ ਨਹੀਂ ਤਾਂ ਬਈ ਚੰਡੀਗੜ੍ਹ ਕੰਨੀ ਚੱਲਦੇ ਫਿਰ ਆਪਾਂ ਨੂੰ ਮਿਲੇ ਜਾਣਾ।
ਕਿੰਨੇ ਤੱਕ ਮਿਲ ਜੂਗਾ ਉੱਥੇ?
ਚੰਡੀਗੜ੍ਹ ਕੰਨੀ ਕਿੰਨੇ ਵੀਹ ਪੱਚੀ ਹਜ਼ਾਰ ਦਾ ਮਿਲ ਜਾਣਾ ਆਪਾਂ ਨੂੰ, ਘੁੰਮਣਾ ਪੈਣਾ ਮਾੜਾ ਮੋਟਾ।
ਚੱਲੀਏ ਕਿਤੇ ਨੂੰ?
ਚੱਲਦੇ ਆ ਆਪਾਂ ਨੇ ਫਿਰ ਲੈ ਆਉਣਾ।
ਲਿਆਉਂਦੇ, ਮੈਂ ਵੀ ਲੈ ਕੇ ਆਉਣਾ ਇੱਕ।
ਬਾਕੀ ਆ ਭਾਈ ਬਾਈ ਸੱਟ ਵੀ ਲੱਗੀ ਇਹਦੇ ਗਿਰ ਗਿਆ ਦਾ, ਇਹ ਜੱਗੇ ਦੇ ਖੇਤ ਮਾ ਗਿਰ ਗਿਆ ਦਾ, ਉੱਥੇ ਇਹਦੇ ਰਗੜਾ ਲੱਗ ਗਿਆ।
ਉੱਥੇ ਮਿਲ ਜਾਣਾ ਚੰਡੀਗੜ੍ਹ 'ਚ।
ਉਹ ਚੰਡੀਗੜ੍ਹ ਕੇ ਯਾਰ ਕਿਤੇ ਪਿੰਡਾਂ ਪੁੰਡਾਂ 'ਚ ਵੀ ਖੜੇ ਹੁੰਦੇ ਆ। ਇੱਕ ਰੋਡੀ ਪਹਿਲਾਂ ਮੈਨੂੰ ਦਵਾਉਣ ਲੱਗਿਆ ਤਾਂ ਕਿਸੇ ਕੋ ਖੜਾ ਤਾ, ਉਹ ਬਾਈ ਪੈਸੇ ਹੀ ਬਹੁਤ ਮੰਗਦਾ ਤਾ, ਅਠੱਤੀ ਹਜ਼ਾਰ ਰੁਪਇਆ ਮੰਗਦਾ ਤਾ ਬਾਈ।
ਆਹੋ। ਅਠੱਤੀ ਹਜ਼ਾਰ ਰੁਪਇਆ ਮੰਗਦਾ ਤਾ ਬਾਈ ਇਹ।
ਨਾ ਉਹ ਸਾਲ ਫਤੀ ਸਿੰਪਲ ਮੋਟਰਸਾਈਕਲ ਦਾ ਮਾਂ ਰਹਿਣ ਦੇ ਯਾਰ, ਜ਼ਿਆਦਾ ਮੰਗਦਾ ਤਾ।
ਅਠਾਰਾਂ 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 ਮਾਡਲ ਦਾ। ਜ਼ਿਆਦਾ ਦਾ ਯਾਰ।
ਇੱਕ ਵਿਕਿਆ ਰੋਡੀ ਵੀਹ ਮਾਡਲ ਬਾਈ ਹਜ਼ਾਰ ਦਾ ਵਿਕਿਆ, ਤੈਨੂੰ ਉਹ ਦਵਾ ਦੇਣਾ ਆਪਾਂ।
ਲੈ।
ਬੰਦੇ ਨੇ ਮੈਨੂੰ ਵੀ ਲੇਟ ਦੱਸਿਆ, ਹੁਣ ਇਹ ਮੈਨੂੰ ਪਤਾ ਲੱਗਿਆ ਦਸ ਕੁ ਦਿਨ ਪਹਿਲਾਂ,
ਕਾ ਦੱਸਿਆ? ਮੈਨੂੰ ਦੱਸ ਦੇਣਾ, ਮੈਂ ਲੈ ਲੈਣਾ ਤਾਂ।
ਪਤਾ ਹੀ ਲੱਗਿਆ ਨਹੀਂ, ਮੈਂ ਲੈ ਲੈਣਾ ਤਾਂ ਆਪਾਂ ਸਾਂਝਾ ਲੈ ਲੈਣਾ ਤਾਂ।
ਵੀਹ ਮਾਡਲ, ਵੀਹ ਵੀਹ ਮਾਡਲ ਦਾ ਸਾਂਝਾ ਲੈਣਾ ਤਾਂ ਆਪਾਂ ਨੇ ਯਾਰ।
ਹਾਂ ਚੱਲ ਕੋਈ ਨਹੀਂ, ਦੇਖਦੇ ਚੱਲੀਏ।
ਚੱਲ ਠੀਕ।
ਬਾਈ ਮੌਸਮ ਨੂੰ ਦੇਖ ਕੇ ਡਰ ਲੱਗਦਾ, ਠੰਡ ਹੀ ਹੋ ਗਈ ਆ। ਬੱਦਲ ਦੇਖੋ ਕਿਹੇ ਜਿਹੇ ਨਿਕਲੇ ਆ।
ਹਾਂ, ਠੰਡ ਹੋ ਗਈ।
ਆ ਦੇਖੋ ਬਾਈ, ਗੁੰਮ ਜਿਹੇ ਵਾਲਾ ਕੰਮ ਹੋਇਆ ਬਾਈ।
ਜੇ ਉਹਨੇ ਮੀਂਹ ਪੈ ਗਿਆ, ਠੰਡ ਹੋ ਜਾਊਗੀ।
ਠੰਡ ਗਿਆ ਆਉਣਾ, ਕਣਕਾਂ ਲੰਬੀਆਂ ਪਾਰ ਵੇ, ਕਿਤੇ ਖੜਕਾ ਤੜਕਾ ਚੰਗਾ ਹੀ ਹੋ ਜਵੇ।
ਉਹੀ ਗੱਲ ਆ।
ਕਿ ਨਹੀਂ?
ਸਹੀ ਗੱਲ ਆ। ਚੱਲ ਆਮਨੇ ਵਾਲੀ ਆਮਨੇ ਵਾਲੀ ਇਹਨੂੰ ਕਣਕ ਨੂੰ ਪਾਣੀ ਲੱਗ ਜੂ।
ਕੁਛ ਵੀ। ਪਾਣੀ ਤਾਂ ਇਹਨੂੰ ਲਾ ਤਾ ਇੱਕ ਵਾਰ। ਆ ਦੇਖ ਬਾਈ, ਸਾਡਾ ਤਾਂ ਚੂਹਾ ਹੀ ਨਹੀਂ ਖੜਾ ਛੱਡਦਾ ਆ।
ਇੱਧਰ ਆਮਨੇ ਦੀ ਕਣਕ ਨੂੰ ਪਾਣੀ ਲੱਗ ਜੂਗਾ।
ਤਾਜੀ ਗੱਡ ਪੱਟੀ ਵੀ ਦੇਖ ਲਓ। ਪਾਣੀ ਤਾਂ ਸਾਰਿਆਂ ਨੂੰ ਲੱਗ ਜਾਣਾ ਜੇ ਇੱਕ ਵਾਰ ਮੀਂਹ ਪੈ ਗਿਆ।
ਹਾਂ, ਇਹਦਾ ਪਾਣੀ ਲਾਇਆ ਵਾ ਉਹਨਾਂ ਨੇ।
ਹੂੰ, ਪਾਣੀ ਤਾਂ ਲਾ ਤਰਾ।